ਫਗਵਾੜਾ ਦੇ ਓਂਕਾਰ ਨਗਰ ਅਤੇ ਨਾਲ ਲੱਗਦੇ ਇਲਾਕਿਆਂ ਦੇ ਲੋਕਾਂ ਨੂੰ ਅੱਜ ਉਸ ਸਮੇਂ ਵੱਡੀ ਸੌਗਾਤ ਮਿਲੀ, ਜਦੋਂ ਉਹਨਾਂ ਦੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਮੁਸ਼ਕਿਲ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਦੂਰ ਕੀਤਾ ਗਿਆ। ਦਰਅਸਲ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਰਾਜਕੁਮਾਰ ਚੱਬੇਵਾਲ, ਫਗਵਾੜਾ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਅਤੇ ਸਪੋਕਸਪਰਸਨ ਪੰਜਾਬ ਹਰਨੂਰ ਸਿੰਘ ਮਾਨ ਵੱਲੋਂ ਸਾਂਝੇ ਤੌਰ ਤੇ ਫਗਵਾੜਾ ਦੇ ਮੁਹੱਲਾ ਗ੍ਰੇਟਰ ਕੈਲਾਸ਼ ਵਿਖੇ 34 ਲੱਖ ਦੀ ਲਾਗਤ ਨਾਲ ਲਗਾਏ ਗਏ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ। ਦੱਸ ਦਈਏ ਕਿ ਇਸ ਮੁਹੱਲੇ ਦੇ ਲੋਕ ਪਿਛਲੇ ਕਾਫੀ ਲੰਬੇ ਸਮੇਂ ਤੋਂ ਪਾਣੀ ਦੀ ਕਿੱਲਤ ਨਾਲ ਜੂਝ ਰਹੇ ਸਨ ਅਤੇ ਮੈਂਬਰ ਪਾਰਲੀਮੈਂਟ ਰਾਜਕੁਮਾਰ ਚੱਬੇਵਾਲ ਦੀ ਅਗਵਾਈ 'ਚ ਓਂਕਾਰ ਨਗਰ, ਸ਼ਿਵਪੁਰੀ, ਸ਼ਾਮ ਨਗਰ, ਪੀਪਾ ਰੰਗੀ, ਕਿਰਪਾ ਨਗਰ ਦੇ ਨਾਲ ਲੱਗਦੇ ਇਲਾਕੇ ਦੇ ਲੋਕਾਂ ਦੀ ਇਸ ਸਮੱਸਿਆ ਨੂੰ ਹੱਲ ਕਰ ਦਿੱਤਾ ਗਿਆ ਹੈ। ਇਸ ਮੌਕੇ ਮੈਂਬਰ ਪਾਰਲੀਮੈਂਟ ਰਾਜਕੁਮਾਰ ਚੱਬੇਵਾਲ ਨੇ ਸੀਐਮ ਭਗਵੰਤ ਮਾਨ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਇਸ ਪ੍ਰੋਜੈਕਟ ਨਾਲ ਇੱਥੋਂ ਦੇ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ ਤੇ ਉਹਨਾਂ ਨੇ ਸਥਾਨਕ ਲੋਕਾਂ ਨੂੰ ਇਸ ਪ੍ਰੋਜੈਕਟ ਦੀ ਵੀ ਵਧਾਈ ਦਿੱਤੀ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਪਾਣੀ ਦੀ, ਹਵਾ ਦੀ ਅਹਿਮੀਅਤ ਸਾਡੇ ਗੁਰੂਆਂ ਵੱਲੋਂ ਜਿਸ ਤਰ੍ਹਾਂ ਦਰਸਾਈ ਗਈ ਹੈ, ਉਸ ਦੇ ਤਹਿਤ ਅੱਜ ਬਹੁਤ ਵੱਡੀ ਪਾਣੀ ਦੀ ਟਿਊਬਵੈੱਲ ਦਾ ਉਦਘਾਟਨ ਕੀਤਾ ਜਾ ਰਿਹਾ, ਪਾਣੀ ਦੀ ਪੂਰੀ ਸਕੀਮ ਦਾ ਉਦਘਾਟਨ ਕੀਤਾ ਜਾ ਰਿਹਾ, ਜਿਹੜਾ ਕਰੀਬ 34 ਲੱਖ ਦੀ ਲਾਗਤ ਦੇ ਨਾਲ ਲਗਾਇਆ ਗਿਆ। ਔਰ ਇਸ ਦੇ ਨਾਲ ਸਾਡੇ ਬਹੁਤ ਸਾਰੇ, ਖਾਸ ਤੌਰ ਤੇ ਸਾਡੇ ਪਰਿਵਾਰ ਜਿਹੜੇ ਕਿ ਪੀਪਾ ਰੰਗੀ 'ਚ ਰਹਿੰਦੇ ਆ ਜਾਂ ਸ਼ਿਵਪੁਰੀ ਰਹਿੰਦੇ ਆ ਜਾਂ ਓਂਕਾਰ ਨਗਰ ਰਹਿੰਦੇ ਆ, ਉਹਨਾਂ ਨੂੰ ਇਸ ਦਾ ਬਹੁਤ ਵੱਡਾ, ਗ੍ਰੇਟਰ ਕੈਲਾਸ਼, ਬਹੁਤ ਵੱਡਾ ਇਹਦਾ ਫਾਇਦਾ ਹੋਏਗਾ, ਕਿਉਂਕਿ ਅੱਗੇ ਗਰਮੀਆਂ ਵੀ ਆ ਰਹੀਆਂ। ਸੋ ਬਹੁਤ ਵੱਡਾ, ਮੈਂ ਸਮਝਦਾ ਕਿ ਵੱਡੀ ਰਾਹਤ ਵਾਲੀ ਗੱਲ ਹੈ। ਸੋ ਅੱਜ ਦੇ ਇਸ ਦਿਹਾੜੇ ਤੇ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਔਰ ਮੇਰੇ ਨਾਲ ਸਾਡੇ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਸਾਡੇ ਹਲਕਾ ਇੰਚਾਰਜ, ਉਹ ਐਕਸ ਕੈਬਨਿਟ ਮਿਨਿਸਟਰ ਪੰਜਾਬ, ਅੱਜ ਉਚੇਚੇ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਸਾਡੇ ਮੇਅਰ ਸਾਹਿਬ ਰਾਮਪਾਲ ਉੱਪਲ ਜੀ ਔਰ ਦਲਜੀਤ ਰਾਜੂ ਜੀ, ਸਾਡੇ ਚੀਫ ਸਾਹਿਬ ਖੜੇ ਨੇ ਔਰ ਹਰਜੀ ਮਾਨ ਜੀ, ਹਰਨੂਰ ਸਿੰਘ ਹਰਜੀ ਮਾਨ ਜੀ, ਸਾਡੇ ਨੌਜਵਾਨ ਨੇਤਾ, ਉਹ ਵੀ ਸਾਡੇ 'ਚ ਮੌਜੂਦ ਨੇ। ਸਾਡੇ ਸਮਰ ਜੀ, ਸਮਰ ਜੀ ਦਾ ਇਲੈਕਸ਼ਨ ਵੀ ਲੜਿਆ ਸਮਰ ਜੀ ਸਾਡੇ 'ਚ। ਇਹਨਾਂ ਦਾ ਸਭ ਤੋਂ ਪਹਿਲਾਂ ਸਮਰ ਜੀ ਨਾਲ ਹੀ ਅਸੀਂ ਉਦੋਂ ਵਾਅਦਾ ਕੀਤਾ ਸੀ। ਸੋ ਇਹ ਸਮਰ ਜੀ ਦਾ ਵੀ ਜਿਹੜਾ ਵਾਅਦਾ ਕੀਤਾ ਹੋਇਆ ਥੋੜਾ ਲੇਟ ਪੂਰਾ, ਪਰ ਉਹਦੇ ਲਈ ਮਾਫੀ ਚਾਹੁੰਦੇ ਹਾਂ। ਸੋ ਸਾਰੇ ਮੇਰੇ ਸਾਥੀ ਵਰੁਣ ਬੰਗੜ ਜੀ ਪਿੱਛੇ ਆ। ਸੋ ਸਾਰੇ ਸਾਥੀ, ਮੈਂ ਸਾਰਿਆਂ ਵੱਲੋਂ, ਸਾਰੀ ਸੰਗਤ ਦਾ, ਸਾਰੇ ਜਿੰਨੇ ਵੀ ਸਾਡੇ ਪਾਣੀ ਪੀਣ ਵਾਲੇ, ਉਹਨਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਔਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹ ਜਿਹੜਾ ਪਾਣੀ ਹੈ ਉਹਨਾਂ ਲਈ ਮਿੱਠਾ ਸਾਬਤ ਹੋਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ। ਵਾਹਿਗੁਰੂ ਜੀ।
ਮੀਡੀਆ ਨਾਲ ਗੱਲਬਾਤ ਦੌਰਾਨ ਪਾਰਟੀ ਦੇ ਬੁਲਾਰੇ ਹਰਨੂਰ ਸਿੰਘ ਮਾਨ ਨੇ ਜਾਣਕਾਰੀ ਦਿੱਤੀ ਕਿ ਕਿਵੇਂ ਉਹਨਾਂ ਨੂੰ ਇਸ ਪ੍ਰੋਜੈਕਟ ਲਈ 4 ਸਾਲ ਲੜਾਈ ਕਰਨੀ ਪਈ ਅਤੇ ਅੱਜ ਉਹਨਾਂ ਨੂੰ ਖੁਸ਼ੀ ਹੋ ਰਹੀ ਹੈ ਕਿ ਉਹਨਾਂ ਵੱਲੋਂ ਲੋਕਾਂ ਨਾਲ ਕੀਤਾ ਗਿਆ ਇਹ ਵਾਅਦਾ ਪੂਰਾ ਹੋਇਆ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਹੀ ਮੁਬਾਰਕ ਦਿਨ, ਜੋ ਜੋ ਕਿਹਾ ਸੀ ਉਹ ਕਰਕੇ ਦਿਖਾਇਆ। ਜਦ ਕੋਈ ਆਪਣੀ ਗੱਲ ਕਹੀ ਹੋਈ ਪੂਰੀ ਹੋ ਜਾਵੇ ਤੇ ਪ੍ਰਮਾਤਮਾ ਦਾ ਸ਼ੁਕਰ ਮਨਾਉਣ ਦੇ ਨਾਲ ਨਾਲ ਕਿ ਇਸ ਤੋਂ ਵੱਡੀ ਫਿਰ ਗੱਲ ਨਹੀਂ ਰਹਿੰਦੀ ਕੋਈ। ਤੇ ਅੱਜ ਗ੍ਰੇਟਰ ਕੈਲਾਸ਼ ਵਿਖੇ ਜੋ ਪਾਣੀ ਦੇ ਟਿਊਬਵੈੱਲ ਦੀ ਉਦਘਾਟਨ ਦਾ ਸਮਾਰੋਹ ਰੱਖਿਆ ਗਿਆ, ਜਿਸ ਵਿੱਚ ਉਚੇਚੇ ਤੌਰ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ, ਸਾਡੇ ਮੈਂਬਰ ਪਾਰਲੀਮੈਂਟ ਫਾਦਰ ਸਾਹਿਬ ਸਰਦਾਰ ਗੋਬਿੰਦਰ ਸਿੰਘ ਮਾਨ ਸਾਹਿਬ ਤੇ ਸਾਡੇ ਮੇਅਰ ਸਾਹਿਬ ਤੇ ਡਿਪਟੀ ਮੇਅਰ ਸਾਹਿਬ ਤੇ ਸਾਰੀ ਪਾਰਟੀ ਦੇ ਜਿਹੜੇ ਮੋਹਤਬਰ ਸੱਜਣ ਆਏ ਸੀਗੇ। ਮੈਂ ਦੱਸਣਾ ਚਾਹੁੰਦਾ ਕਿ ਇਹ ਜੋ ਪਾਣੀ ਦੀ ਸਮੱਸਿਆ, ਇਸ ਦਾ ਵਾਅਦਾ ਅਸੀਂ 2022 ਚ ਵੀ ਕੀਤਾ ਸੀ ਤੇ ਸਮਾਂ ਥੋੜ੍ਹਾ ਜਿਹਾ ਲੱਗ ਗਿਆ। ਉਸ ਵਕਤ ਇਸ 4 ਸਾਲ ਜੋ ਲੰਬੀ ਲੜਾਈ ਲੜਨੀ ਪਈ ਕਿ ਇਸ ਟਿਊਬਵੈੱਲ ਦੇ ਉੱਤੇ ਜਿਹੜਾ ਸਟੇ ਲੱਗਾ ਹੋਇਆ ਸੀ, ਜੋ ਕਿ 2019 ਦੇ ਵਿੱਚ ਲੱਗ ਚੁੱਕਾ ਸੀ, ਤੇ ਅਸੀਂ ਉਸ ਦੀ ਲੜਾਈ ਨੂੰ ਲੜ ਕੇ ਅੱਜ ਜਿਹੜਾ ਵਾਅਦਾ ਕੀਤਾ ਸੀ ਓਂਕਾਰ ਨਗਰ ਦੇ ਲੋਕਾਂ ਨੂੰ ਤੇ ਹਲਕੇ ਦੇ ਪੀਪਾ, ਰੰਗੀ, ਗ੍ਰੇਟਰ ਕੈਲਾਸ਼, ਜਿੱਥੇ ਜਿੱਥੇ ਵੀ ਪਾਣੀ ਦੀ ਸਮੱਸਿਆ ਬਹੁਤ ਲੰਬੇ ਸਮੇਂ ਤੋਂ ਆ ਰਹੀ ਸੀ। ਅਸੀਂ ਬੀਤੇ ਸਾਲ ਦੇਖਿਆ ਵੀ ਸੀਗਾ ਕਿ ਜਿਹੜਾ ਓਂਕਾਰ ਨਗਰ ਜਦੋਂ ਲੋਕਾਂ ਨੂੰ ਪੀਣ ਵਾਲੇ ਪਾਣੀ ਵਾਸਤੇ ਵੀ ਟੈਂਕਰ ਬੁਲਾਉਣ ਦੀ ਲੋੜ ਪੈ ਗਈ ਸੀ। ਅੱਜ ਉਸ ਵਾਅਦੇ ਨੂੰ ਪੂਰਾ ਕਰਦੇ ਹੋਏ ਇਹ ਲੋਕਾਂ ਨੂੰ ਸਮਰਪਿਤ ਜੋ ਸਾਡਾ ਟਿਊਬਵੈੱਲ ਹੈ, ਮੈਨੂੰ ਬੜੀ ਖੁਸ਼ੀ ਨਾਲ ਮੇਰੇ ਨਾਲ ਸਮਰ ਗੁਪਤਾ ਜੀ ਖੜ੍ਹੇ ਨੇ, ਜੋ ਓਂਕਾਰ ਨਗਰ ਤੋਂ ਇਲੈਕਸ਼ਨ ਲੜੇ ਸੀਗੇ ਸਾਡੇ, ਤੇ ਇੱਧਰ ਦੇ ਆਏ ਹੋਏ ਸਾਰੇ ਵਾਰਡਰ ਜਿਹੜੇ ਵੀ ਇੰਚਾਰਜ ਸਾਹਿਬਾਨ, ਐਮਸੀ ਸਾਹਿਬਾਨ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਭ ਤੋਂ ਜ਼ਿਆਦਾ ਮੁਬਾਰਕਾਂ ਸਾਡੇ ਨਗਰ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਇਹ ਸਮਰਪਿਤ ਕੀਤਾ ਗਿਆ ਅੱਜ ਪਾਣੀ ਦਾ ਜੋ ਟਿਊਬਵੈੱਲ ਹੈ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਇਸ ਮੌਕੇ ਮੇਅਰ ਰਾਮਪਾਲ ਉੱਪਲ, ਡਿਪਟੀ ਮੇਅਰ ਵਿੱਕੀ ਸੂਦ, ਆਪ ਦੇ ਸੀਨੀਅਰ ਲੀਡਰ ਦਲਜੀਤ ਰਾਜੂ ਅਤੇ ਹੋਰ ਸੱਜਣ ਵੀ ਹਾਜ਼ਰ ਸਨ।